Sukhbir Singh Badal ਇਸ ਵਿਸ਼ਾਲ ਰੈਲੀ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਇੱਥੇ ਕੀਤਾ ਜਾ ਰਿਹਾ ਹੈ। ਤਾਂ ShiromaniAkaliDal ਦੇ ਪ੍ਰਧਾਨ SukhbirSinghBadal Jhabal ਪਹੁੰਚੇ ਨੇ, ਜਿੱਥੇ ਉਹਨਾਂ ਦਾ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਵਰਕਰਾਂ ਨੂੰ ਸੰਬੋਧਨ ਕਰਨਗੇ। ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ShiromaniAkaliDal ਦੇ ਵਰਕਰ ਜੁਟੇ ਹੋਏ ਨੇ।
ਬੋਲੇ ਸੋਨਿਹਾਲ।
ਤਾਂ ਪਾਰਟੀ ਪ੍ਰਧਾਨ SukhbirSinghBadal ਦੀ ਅਗਵਾਈ ਦੇ ਵਿੱਚ ਇਹ ਰੈਲੀ ਹੋ ਰਹੀ ਹੈ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬਾਦਲ ਸਾਹਿਬ ਦਾ ਹਲਕਾ ਤਰਨਤਾਰਨ ਦੇ ਕਸਬਾ ਝਬਾਲ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ।
ਤਾਂ SukhbirSinghBadal ਜਿਵੇਂ ਹੀ ਪਹੁੰਚੇ, ਉਹਨਾਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ShiromaniAkaliDal ਦੇ ਆਗੂ, ਲੀਡਰ ਤੇ ਵਰਕਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਤਿਕਾਰਯੋਗ ਭਰਾਵੋ, ਅੱਜ ਉਸ ਧਰਤੀ ਤੇ ਤੁਸੀਂ ਉਸ ਪੰਥਕ ਧਿਰ ਨੂੰ ਮਜ਼ਬੂਤ ਕਰਨ ਦੇ ਲਈ ਆਏ ਹੋ, ਜਿਸ ਦੇ ਪਹਿਲੇ ਪ੍ਰਧਾਨ ਤੁਹਾਡੇ ਇਸੇ ਨਗਰ ਦੇ ਸਰਦਾਰ ਸਨਮੁਖ ਸਿੰਘ ਜੀ ਝਬਾਲ ਸਨ, ਔਰ ਅੱਜ ਉਸੇ ਪੰਥਕ ਧਿਰ ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੁਹਾਡੇ ਸਨਮੁਖ ਹੋਣ ਲਈ ਆਏ ਨੇ ਔਰ ਵੱਡੀ ਤਾਦਾਦ ਦੇ ਵਿੱਚ ਵਰਕਰ ਸਾਹਿਬਾਨ ਆਏ ਨੇ।
ਇਹ ਤਸਵੀਰਾਂ ਵੇਖੋ ਪੰਡਾਲ ਦੀਆਂ, ਇਹ ਖਚਾ ਖਚ ਭਰਿਆ ਹੋਇਆ ਹੈ ਪੰਡਾਲ। ਤਾਂ ਅਜਿਹੇ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਜ਼ਿਮਨੀ ਚੋਣ ਦੇ ਲਈ ਆਪਣੀ ਕਮਰ ਜਿਹੜੀ ਆ ਉਹ ਕੱਸੀ ਜਾ ਰਹੀ ਹੈ। ਤਿਆਰ ਬਰ ਤਿਆਰ ShiromaniAkaliDal ਤੇ ਵੱਡਾ ਇਕੱਠ ਇੱਥੇ ਵਰਕਰਾਂ ਦਾ ਨਜ਼ਰ ਆ ਰਿਹਾ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਦੇ ਵੱਲੋਂ ਤਿਆਰੀ ਖਿੱਚੀ ਜਾ ਰਹੀ ਹੈ। ਝਬਾਲ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਦੋਂ SukhbirSinghBadal ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚੇ ਨੇ।
ਆਜ਼ਾਦ ਗਰੁੱਪ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਅਦਾ ਕਰਦੇ ਹਾਂ।
ਤਾਂ ਅਜਿਹੇ ਦੇ ਵਿੱਚ ਯਕੀਨਨ ਵਰਕਰਾਂ ਨੂੰ ਸੰਬੋਧਨ ਵੀ ਕਰਨਗੇ SukhbirSinghBadal.
ਆਜ਼ਾਦ ਗਰੁੱਪ ਔਰ ਇਸ ਸੱਦੇ ਤੇ ਆਏ ਹਰੇਕ ਭਰਾ ਦਾ, ਵੀਰ ਦਾ, ਪਰਿਵਾਰ ਦਾ, ਬਜ਼ੁਰਗ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਅਦਾ ਕਰਦਾ। ਔਰ ਮੈਂ ਕਹਿ ਸਕਦਾ ਕਿ ਜੇ ਅਲਫਾਜ਼ਾਂ 'ਚ ਤੁਹਾਡੇ ਸਾਰਿਆਂ ਦਾ ਸ਼ੁਕਰੀਆ ਅਦਾ ਕਰ ਦਈਏ, ਅਲਫਾਜ਼ ਓਨੇ ਘੱਟ ਪੈ ਜਾਣਗੇ। ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ, ਮੁਖੀ ਆਜ਼ਾਦ ਗਰੁੱਪ, ਸਾਰੇ ਹੀ ਸਾਰਿਆਂ ਦਾ ਧੰਨਵਾਦ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਟੇਜ ਦੀ ਕਾਰਵਾਈ ਅਸੀਂ ਸ਼ੁਰੂ ਕਰਨ ਲੱਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਆਪਣੇ ਭਰਾ ਆਜ਼ਾਦ ਗਰੁੱਪ ਦੇ ਐਕਟਿਵ ਮੈਂਬਰ ਸਰਪੰਚ ਸਰਦਾਰ ਪਰਮਜੀਤ ਸਿੰਘ ਜੀ ਪੰਮਾ, ਉਹ ਤੁਹਾਡੇ ਸਨਮੁਖ ਹੋਣ। ਤੇ ਤਰਨਤਾਰਨ ਵਾਲਿਓ, ਮੈਂ ਅੱਗੇ ਜ਼ਿਕਰ ਕੀਤਾ ਸੀ, ਅੱਜ ਸਾਰੇ ਪੰਜਾਬ ਦੀ ਨਿਗਾਹ ਤੁਹਾਡੇ ਤੇ ਹੈ। ਅੱਜ ਪ੍ਰਧਾਨ ਸਾਹਿਬ ਸਾਡੇ ਦਰਮਿਆਨ ਪਹੁੰਚ ਗਏ ਨੇ। ਅੱਜ ਇੱਥੇ ਸਿਰਾਂ ਦਾ ਜਿਹੜਾ ਸਮੁੰਦਰ ਇਕੱਤਰ ਹੋਇਆ ਹੈ, ਆਓ ਇੱਕ ਗਰਮ ਜੋਸ਼ੀ ਦੇ ਨਾਲ ਹਰੇਕ ਵਾਸਤੇ ਪੰਜਾਬੀ ਨੂੰ ਜਿਨ੍ਹਾਂ ਦੀ ਨਿਗਾਹ ਤੁਹਾਡੇ ਤੇ ਹੈ, ਹਰੇਕ ਅਕਾਲੀ ਦਲ ਦੇ ਪਿਆਰ ਕਰਨ ਵਾਲੇ ਵਿਅਕਤੀ ਨੂੰ, ਸਾਰਿਆਂ ਨੂੰ ਅਸੀਂ ਇਕਮੁੱਠ ਹੋ ਕੇ ਅਸੀਂ ਇੱਕ ਜਵਾਬ ਦਈਏ ਕਿ ShiromaniAkaliDal ਆਉਣ ਵਾਲੇ ਸਮੇਂ ਦੇ ਵਿੱਚ ਆਜ਼ਾਦ ਗਰੁੱਪ ਦੀ ਅੱਜ ਦੀ ਸ਼ਮੂਲੀਅਤ ਤੋਂ ਬਾਅਦ, ਕਿਉਂਕਿ ਇੱਕ ਵੱਡਾ ਹੀ ਸਿਆਸੀ ਤਬਦੀਲੀ ਆ ਰਹੀ ਹੈ, ShiromaniAkaliDal ਇਸ ਹਲਕੇ ਦੇ ਵਿੱਚ ਜਿਮਣੀ ਚੋਣ ਦੇ ਵਿੱਚ ਵੱਡੀ ਲੀਡ ਦੇ ਨਾਲ ਜਿੱਤੇਗਾ। ਜੈਕਾਰਾ ਲੱਗਿਆ ਜੇ ਛੱਡਣ, ਦੋਵੇਂ ਬਾਹਾਂ ਖੜੀਆਂ ਕਰਕੇ ਸਾਰੇ ਜਵਾਬ ਦਿਆ ਜੇ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ShiromaniAkaliDal, ShiromaniAkaliDal, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬੇਨਤੀ ਕਰੂੰਗਾ ਸਰਦਾਰ ਪਰਮਜੀਤ ਸਿੰਘ ਜੀ ਪੰਮਾ ਜੀ ਗੱਗੋ ਬੂਹੇ ਕਿ ਉਹ ਤੁਹਾਡੇ ਨਾਲ ਸਨਮੁਖ ਹੋਣ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅਕਾਲੀ ਦਲ ਦੇ ਵੱਲੋਂ ਕਮਰ ਕੱਸ ਲਈ ਗਈ ਹੈ। SukhbirSinghBadal ਇਸ ਰੈਲੀ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਅਜਿਹੇ ਦੇ ਵਿੱਚ ਵੱਡੀ ਗਿਣਤੀ 'ਚ ਵਰਕਰ ਜਿਹੜੇ ਨੇ ਉਹ ਜੁਟੇ ਹੋਏ ਨੇ। SukhbirSinghBadal ਰੈਲੀ ਦੇ ਵਿੱਚ ਪਹੁੰਚੇ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਦੇ ਝਬਾਲ ਦੇ ਵਿੱਚ ShiromaniAkaliDal ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ। ਤਾਂ ਫੁੱਲਾਂ ਦੀ ਵਰਖਾ ਕਰਕੇ SukhbirSinghBadal ਦਾ ਸਵਾਗਤ ਕੀਤਾ ਗਿਆ ਜਦੋਂ ਰੈਲੀ ਦੇ ਵਿੱਚ ਪਹੁੰਚੇ। ਤਾਂ ਇਹ ਤਸਵੀਰਾਂ ਨੇ ਕਿ ਵੱਡੀ ਗਿਣਤੀ ਦੇ ਵਿੱਚ ਤਰਨਤਾਰਨ ਤੋਂ ਇਹ ਵਰਕਰ ਜਿਹੜੇ ਨੇ ਝਬਾਲ ਦੇ ਵਿੱਚ ਜੁਟੇ ਹੋਏ ਨੇ, ਡਟੇ ਹੋਏ ਨੇ। ਜ਼ਿਮਨੀ ਚੋਣ ਦੇ ਲਈ ਤਿਆਰੀਆਂ ਦਾ ਜਿਹੜਾ ਜ਼ਿਕਰ ਅਕਾਲੀ ਦਲ ਦੇ ਵੱਲੋਂ ਕੀਤਾ ਜਾ।